ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਖਨੌਰੀ ਬਾਰਡਰ ਤੋਂ, ਜਿੱਥੇ ਕਿ ਪਿੰਡ ਸ਼ੇਰਗੜ੍ਹ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਲੰਗਰ ਲਗਾਇਆ ਗਿਆ ਹੈ ਔਰ ਇਹ ਲੰਗਰ ਲਗਭਗ ਕਾਫੀ ਟਾਈਮ ਤੋਂ ਲਗਾਉਂਦੇ ਆ ਰਹੇ ਆ। ਔਰ ਭਾਜੀ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਨੇ। ਔਰ ਜੇ ਗੱਲ ਕਰੀਏ ਤਾਂ ਸਾਡੇ ਭਾਜੀ ਨੇ ਪਹਿਲਾਂ ਇੰਟਰਵਿਊ ਕਰਕੇ ਵੀ ਗਏ ਆ। ਬਾਈ ਰੁਕਿਓ ਹਨਾ 2 ਮਿੰਟ। ਸੋ ਸਮਾਣੇ ਜਿਹੜਾ ਟਾਵਰ ਮੋਰਚਾ ਲੱਗਿਆ ਹਨਾ ਜੀ, ਉਹਦੇ ਵਿੱਚ ਵੀ ਪਹੁੰਚਣਾ ਹੈ ਵੀਰਾਂ ਨੇ, ਕਿਉਂਕਿ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਤਕਰੀਬਨ ਕਾਫੀ ਮੋਰਚੇ ਲੱਗੇ ਆ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਕਾਲੇ ਪਾਣੀ ਦਾ ਮੋਰਚਾ, ਸਮਾਣੇ ਟਾਵਰ ਮੋਰਚਾ, ਚਾਰ ਮੋਰਚੇ ਬਹੁਤ ਫੇਮਸ ਆ। ਔਰ ਜਿਹੜਾ ਸਮਾਣੇ ਮੋਰਚਾ ਹੈ, ਗੁਰੂ ਸਾਹਿਬ ਦੀਆਂ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਨੇ ਜਾਂ ਸਾਰੇ ਧਰਮਾਂ ਦੇ ਵਾਸਤੇ ਕੋਈ ਵੱਡਾ ਕਾਨੂੰਨ ਬਣੇ, ਸਖਤ ਕਾਨੂੰਨ ਬਣੇ। ਸੋ ਆਓ ਆਪਾਂ ਸਿੱਧੇ ਚੱਲਦੇ ਹਾਂ ਬਾਈ ਜੀ ਹੋਣਾਂ ਕੋਲ। ਸੋ ਬਾਈ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ ਹਨਾ ਜੀ, ਇਕਤਾਰਾ ਬੋਲੇ ਪੰਜਾਬੀ ਚੈਨਲ ਦੀ ਟੀਮ ਵੱਲੋਂ। ਸੋ ਬਾਈ, ਕਿੱਦਾਂ ਵਿਚਾਰ ਮਨ ਦੇ ਵਿੱਚ ਆਇਆ ਕਿ ਸਾਨੂੰ ਜਿਹੜਾ ਹੈ ਲੰਗਰ ਪ੍ਰਥਾ ਨਾਲ ਬਾਬੇ ਨਾਨਕ ਨੇ ਜਿਹੜੀ ਚਲਾਈ ਹੈ, ਉਹ ਸਾਨੂੰ ਜੁੜਨਾ ਚਾਹੀਦਾ, ਕਿੱਦਾਂ ਪਹਿਲਾਂ ਆਪਾਂ ਦੇਖੋ?
ਹਾਂਜੀ, ਸਾਡਾ ਪਿੰਡ ਇੱਥੋਂ, ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਪਟਿਆਲਾ। ਸਾਡਾ ਪਿੰਡ ਇੱਥੋਂ ਖਨੌਰੀ ਬਾਰਡਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਜੀ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਟੀਮ ਬਣਾਈ। ਉਸ ਤੋਂ ਬਾਅਦ ਅਸੀਂ ਸੋਚਿਆ ਕਿ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਲੰਗਰ, ਜੀ, ਸਾਨੂੰ ਅੱਜ ਵੀ ਖਨੌਰੀ ਬਾਰਡਰ ਤੇ ਚਲਾਉਣਾ ਚਾਹੀਦਾ ਹੈ। ਅਸੀਂ ਜਿਸ ਦਿਨ ਇੱਥੇ ਪਹਿਲੇ ਦਿਨ ਮੋਰਚਾ ਆਇਆ ਸੀ, 13 ਫਰਵਰੀ ਨੂੰ, ਉਸ ਦਿਨ ਤੋਂ ਹੀ ਸਾਡਾ ਲੰਗਰ ਚੱਲਦਾ ਪਿਆ ਹੈ। ਤੇ ਜਿੰਨਾ ਟਾਈਮ ਵੀ ਮੋਰਚਾ ਚੱਲੇਗਾ, ਸਾਲ ਤਾਂ ਲਾ ਲਓ ਹੋ ਹੀ ਗਿਆ, 10 ਮਹੀਨੇ ਹੋ ਗਏ, ਸਾਲ ਚੱਲੇ, 2 ਸਾਲ ਚੱਲੇ, ਜਿੰਨਾ ਟਾਈਮ ਵੀ ਚੱਲੇਗਾ, ਇਹ ਲੰਗਰ ਗੁਰੂ ਨਾਨਕ ਦਾ ਜੋ ਪਿੱਛੇ 550 ਸਾਲ ਤੋਂ ਚੱਲਦਾ ਆਉਂਦਾ ਹੈ, ਤੇ ਅੱਗੇ ਵੀ ਇਹ ਐਵੇਂ ਹੀ ਚੱਲਦਾ ਰਹੇਗਾ ਤੇ ਪਿੰਡ ਸ਼ੇਰਗੜ੍ਹ ਵੀ ਇਹ ਲੰਗਰ ਨੂੰ ਅਣਮਿੱਥੇ ਸਮੇਂ ਲਈ ਚਲਾ ਕੇ ਰੱਖੇਗਾ।
ਸੋ ਪ੍ਰਧਾਨ ਸਾਹਿਬ, ਜਿੱਦਾਂ ਹੁਣ ਸਮਾਣੇ ਵੀ ਮੋਰਚਾ ਲੱਗਾ ਹੈ, ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਜਿਹੜੀ ਲਗਾਤਾਰ 2012 ਤੋਂ ਜੇ ਗੱਲ ਕਰੀਏ ਤਾਂ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨਾ ਜੀ। ਸਾਰੇ ਧਰਮਾਂ ਦੇ ਕਿਤੇ ਨਾ ਕਿਤੇ ਕੋਈ ਸਖਤ ਕਾਨੂੰਨ ਬਣੇ। ਗੁਰਜੀਤ ਸਿੰਘ ਖਾਲਸਾ ਲਗਭਗ 2 ਮਹੀਨੇ ਤੋਂ ਉੱਤੇ ਜੇ ਟਾਵਰ ਦੇ ਉੱਪਰ ਚੜ੍ਹੇ ਹੋਏ ਆ, ਕੀ ਲੱਗਦਾ ਨਹੀਂ ਤੁਸੀਂ ਉੱਥੇ ਵੀ ਕਦੇ ਲੰਗਰ ਲੈ ਕੇ ਪਹੁੰਚੋਗੇ?
ਹਾਂਜੀ, ਜ਼ਰੂਰ ਪਹੁੰਚਾਂਗੇ ਜੀ, ਅਸੀਂ ਉੱਥੇ ਵੀ ਪਹੁੰਚਾਂਗੇ, ਲੰਗਰ ਲੈ ਕੇ ਵੀ ਪਹੁੰਚਾਂਗੇ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਖੋਸਾ, ਸਾਡੇ ਸੂਬਾ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ ਨੇ ਸਾਡੇ ਨਾਲ ਵਿਚਾਰ ਕੀਤੀ ਸੀ, ਅਸੀਂ ਉਹਨਾਂ ਨਾਲ ਕਿ ਆਪਾਂ ਨੂੰ ਉੱਥੇ ਵੀ, ਤੇ ਇੱਥੇ ਡੱਲੇਵਾਲ ਸਾਹਿਬ ਆਪਣੇ ਬਹੁਤ ਸਤਿਕਾਰਯੋਗ ਆਗੂ ਨੇ, ਇਹ ਮਰਨ ਵਰਤ ਤੇ ਬੈਠੇ ਨੇ, ਇਸ ਕਰਕੇ ਸਾਡੇ ਤੋਂ ਜਾਇਆ ਨਹੀਂ ਗਿਆ ਅਜੇ। ਜਿੱਦਣ ਵੀ ਇੱਥੇ ਸਾਡਾ ਫਤਿਹ ਹੁੰਦਾ ਹੈ ਤੇ ਨਾਲ ਦੀ ਨਾਲ ਸਾਡੀ ਜਥੇਬੰਦੀ ਸਮਾਣੇ ਵੀ ਜਾਵਾਂਗੇ। ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਤਾਂ ਸਭ ਤੋਂ ਉੱਤੇ ਨੇ ਆਪਣੇ, ਅਸੀਂ ਉੱਥੇ ਵੀ ਜ਼ਰੂਰ ਜਾਵਾਂਗੇ, ਉੱਥੇ ਵੀ ਰਵਾਂਗੇ।
ਤੇ ਪ੍ਰਧਾਨ ਸਾਹਿਬ, ਦੇਖੋ, ਕੱਲ ਤੁਸੀਂ ਦੇਖਦੇ ਹੋ ਨਿਊਜ਼ ਹੈ ਨਾ, ਕੱਲ ਕਿੱਦਾਂ ਦੀ ਸਿਚੁਏਸ਼ਨ ਹੋਈ ਹੈ ਸੈਂਟਰ ਦੀ ਸਰਕਾਰ ਵੱਲੋਂ, 101 ਜਿਹੜਾ ਜਥਾ, 101 ਬੰਦੇ ਦਾ ਜਥਾ ਜਿਹੜਾ ਚੱਲਿਆ ਔਰ ਉੱਤੇ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ, ਅੱਥਰੂ ਗੈਸ ਦੇ ਜਿਹੜੇ ਗੋਲੇ ਵੀ ਛੱਡੇ ਗਏ ਆ। ਕੀ ਲੱਗਦਾ ਨਹੀਂ ਪੰਜਾਬ ਕਿਸਾਨੀ ਦੇ ਨਾਲ ਪੰਜਾਬ ਚੱਲਦਾ, ਪੰਜਾਬ ਦੇ ਨਾਲ ਕਿਸਾਨੀ, ਔਰ ਕੇਂਦਰ ਸਰਕਾਰ ਗਲਤ ਨਹੀਂ ਕਰ ਰਹੀ ਹੈ?
ਬਿਲਕੁਲ ਗਲਤ ਕਰ ਰਹੀ ਹੈ ਜੀ।
ਕਿਸਾਨੀ, ਪੰਜਾਬ ਹੈ ਹੀ ਕਿਸਾਨ ਨਾਲ, ਫਸਲਾਂ ਨਾਲ ਹੀ ਹੈ। ਜਦੋਂ ਤਾਂ ਫਸਲਾਂ ਦੀ ਲੋੜ ਸੀ, ਉਦੋਂ ਹਰੀ ਕ੍ਰਾਂਤੀ ਲਿਆਓ, ਪੰਜਾਬ ਬਚਾਓ, ਉਦੋਂ ਇਹ ਗੱਲਾਂ ਹੁੰਦੀਆਂ ਸੀ। ਹੁਣ ਜਦੋਂ ਇਹਨਾਂ ਨੂੰ ਦੱਸਿਆ ਵੀ ਨਹੀਂ, ਹੁਣ ਪੰਜਾਬ ਦੇ ਕਿਸਾਨਾਂ ਨਾਲ ਬੜਾ ਧੱਕਾ ਕਰਦੇ ਪਏ ਨੇ। ਪਹਿਲਾਂ ਕਹਿੰਦੇ ਸੀ ਤੁਸੀਂ ਟਰੈਕਟਰ ਨਾ ਲੈ ਕੇ ਆਓ, ਇਹ ਤੁਹਾਡੇ ਮਾਰੂ ਨੇ, ਇਹਨਾਂ ਕੋਲ ਬਹੁਤ ਕੁਝ ਫਿੱਟ ਕੀਤਾ ਹੋਇਆ ਹੈ। ਹੁਣ ਤਾਂ ਪੈਦਲ ਜਾਂਦੇ ਸੀ ਨਾ, ਕੁਝ ਵੀ ਨਹੀਂ ਸੀ ਹੈਗਾ, ਤੇ ਸਾਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਵੇਖੋ ਦਿੱਲੀ। ਤੇ ਕੀ ਇਹਦੇ ਬਾਰੇ ਕੀ ਕਹਿ ਸਕਦੇ ਆ ਜੀ, ਬਹੁਤ ਮਾੜੀ ਸਰਕਾਰ ਹੈ।
ਮਾੜੀ ਸਰਕਾਰ। ਔਰ ਅੱਜ ਦੇਖੋ, ਅਸੀਂ ਜਦੋਂ ਇੱਥੇ ਪਹੁੰਚੇ ਤਾਂ ਨਾਲ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਨਾਨਕ ਸਿੰਘ ਜੀ ਔਰ ਡੀਆਈਜੀ ਰੇਂਜ ਦੇ ਮਤਲਬ ਸਿੱਧੂ ਸਾਹਿਬ, ਮਨਦੀਪ ਸਿੰਘ ਸਿੱਧੂ ਇੱਥੇ ਪਹੁੰਚੇ ਔਰ ਕਹਿੰਦੇ ਜੀ ਸਾਨੂੰ ਬਹੁਤ ਫਿਕਰ ਹੋ ਰਹੀ ਹੈ ਪੰਜਾਬ ਸਰਕਾਰ ਵੱਲੋਂ। ਜੇ ਫਿਕਰ ਹੋ ਰਹੀ ਹੈ ਤਾਂ ਕਿਤੇ ਨਾ ਕਿਤੇ ਸਿਚੁਏਸ਼ਨ ਕ੍ਰੀਏਟ ਕਰਕੇ ਨੇੜੇ ਕਿਉਂ ਨਹੀਂ ਲਾਉਂਦੇ ਕੰਮ?
ਬਿਲਕੁਲ ਜੀ, ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਇਹ ਗੱਲ ਕਹੀ ਸੀ ਕਿ ਮੈਂ ਵਿਚੋਲੇ ਦਾ ਕੰਮ ਕਰਾਂਗਾ ਤੇ ਸੈਂਟਰ ਨਾਲ ਗੱਲ ਕਰਵਾਵਾਂਗਾ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਸੇਜ ਲਾਉਣੇ ਆ ਕਿ ਜਿਹੜੀ ਤੁਸੀਂ ਵਿਚੋਲੇ ਦਾ ਕੰਮ ਕਰਨਾ ਸੀ, ਕਰੋ। ਹੁਣ ਤਾਂ ਬਹੁਤ ਸਮਾਂ ਹੋ ਗਿਆ, ਛੇਤੀ ਇਹਨੂੰ ਨੇੜੇ ਲਾਓ। ਡੱਲੇਵਾਲ ਦੀ ਜਾਨ ਬਹੁਤ ਕੀਮਤੀ ਏ, ਸਾਡੇ ਸਤਿਕਾਰਯੋਗ ਆਗੂ ਨੇ।
ਔਰ ਬਹੁਤ ਇਮਾਨਦਾਰ ਵੀ ਨੇ।
ਬਿਲਕੁਲ ਜੀ, ਬਹੁਤ ਇਮਾਨਦਾਰ ਨੇ, ਬਹੁਤ ਸੁਲਝੇ ਹੋਏ ਨੇ। ਉਹਨਾਂ ਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ।
ਉਹਨਾਂ ਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ, ਕਹਿਣਾ ਪ੍ਰਧਾਨ ਸਾਹਿਬ ਦਾ। ਨੌਜਵਾਨ ਆਗੂ ਖੜੇ ਨੇ। ਬਾਈ ਜੀ, ਕੀ ਨਾਮ ਹੈ?
ਬਲਵੰਤ ਸਿੰਘ ਜੀ।
ਬਲਵੰਤ ਸਿੰਘ ਜੀ, ਕਿੱਥੋਂ ਪਹੁੰਚੇ?
ਅਸੀਂ ਪਿੰਡ ਸ਼ੇਰਗੜ੍ਹ ਤੋਂ।
ਪਿੰਡ ਸ਼ੇਰਗੜ੍ਹ ਤੋਂ। ਔਰ ਕਿੱਦਾਂ ਦਾ ਫੀਲ ਹੁੰਦਾ ਜਦੋਂ ਆਪਾਂ ਬਾਬੇ ਨਾਨਕ ਦੇ ਲਗਾਏ ਹੋਏ, ਦੱਸੇ ਹੋਏ ਪੂਰਨਿਆਂ ਤੇ ਚੱਲਦੇ ਆ ਔਰ ਅੱਜ ਲੰਗਰ ਪ੍ਰਥਾ ਨੂੰ ਜਿਹੜੀ ਅੱਗੇ ਵਧਾ ਰਹੇ ਆ, ਕਿੱਦਾਂ ਦਾ ਫੀਲ ਹੁੰਦਾ ਵਾ ਜੀ?
ਫੀਲ ਤੇ ਵੇਖੋ ਜੀ, ਪ੍ਰਮਾਤਮਾ ਦਾ ਜਦੋਂ ਨਾਂ ਆਉਂਦਾ ਹੈ, ਸਭ ਤੋਂ ਉੱਤੇ ਬਾਬੇ ਨਾਨਕ ਦਾ ਹੀ ਨਾਂ ਹੈ।
ਕਿਆ ਬਾਤ।
ਜਦੋਂ ਲੰਗਰ ਚੱਲਦਾ ਤੇ ਫੀਲ ਤੇ ਕੁਝ ਕਿਹਾ ਹੀ ਨਹੀਂ ਜਾਂਦਾ, ਸ਼ਬਦ ਹੈ ਹੀ ਨਹੀਂ ਜੋ ਆਪਾਂ ਕਹਿ ਦਾਂਗੇ।
ਔਰ ਤੁਹਾਡੇ ਵਰਗੇ ਜਿਹੜੇ ਹੋਰ ਨੌਜਵਾਨ ਨੇ ਨਾ, ਜਿਹੜੇ ਕਿਤੇ ਨਾ ਕਿਤੇ ਕੁਰਾਹੇ ਪੈ ਗਏ, ਸੋ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੀ ਕਹਿੰਦੇ ਆ ਵੀ ਪ੍ਰਮਾਤਮਾ ਦੀ ਮਿਹਰ ਏ, ਸਦਕਾ ਹੀ ਸਭ ਕੁਝ, ਸਿੱਧੇ ਰਾਹ ਚੱਲੋ। ਬਾਬੇ ਨਾਨਕ ਦਾ ਲੰਗਰ ਚੱਲਦਾ ਹੈ, ਇਹਦੇ ਸੰਸਥਾ ਦੇ ਮੁਤਾਬਕ ਸਭ ਕੁਝ ਚੱਲਿਆ ਜਾਂਦਾ ਹੈ।
ਬਾਬੇ ਨਾਨਕ ਦਾ ਲੰਗਰ ਚੱਲਦਾ, ਸੰਸਥਾ ਦੇ ਮੁਤਾਬਕ ਸਭ ਕੁਝ ਚੱਲਦਾ। ਬਾਈ ਜੀ, ਨਾਮ ਕੀ ਤੁਹਾਡਾ?
ਭਾਈ, ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ।
ਹਾਂਜੀ।
ਹਰਦੀਪ ਸਿੰਘ ਜੀ, ਕਿੱਥੋਂ ਪਹੁੰਚੇ?
ਅਸੀਂ ਸ਼ੇਰਗੜ੍ਹ ਤੋਂ ਬੋਲਦੇ ਵੀਰ ਜੀ।
ਸ਼ੇਰਗੜ੍ਹ ਤੋਂ। ਔਰ ਅੱਜ ਇੱਥੇ ਲੰਗਰ ਦੀ ਸੇਵਾ ਕਰਦੇ ਨੂੰ ਕਿੰਨੇ ਦਿਨ ਹੋ ਗਏ, ਹਰਦੀਪ ਸਿੰਘ?
ਲਗਭਗ ਜੀ 10 ਮਹੀਨੇ ਹੋ ਗਏ, 11ਵੇਂ ਮਹੀਨੇ ਚ ਅਸੀਂ ਐਂਟਰ ਕਰ ਚੁੱਕੇ ਹਾਂ ਵੀਰ ਜੀ।
ਔਰ ਕਿੱਦਾਂ ਗੁਰੂ ਸਾਹਿਬ ਦੀ ਸੇਵਾ ਕਰਕੇ, ਮਨੁੱਖਤਾ ਦੀ ਸੇਵਾ ਕਰਕੇ ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਵੀਰ ਜੀ, ਮਨੁੱਖਤਾ ਦੀ ਸੇਵਾ ਕਰਕੇ ਬਹੁਤ ਆਨੰਦ ਆ ਰਿਹਾ। ਬਾਕੀ ਗਵਰਨਮੈਂਟ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦਾ ਛੇਤੀ ਹੱਲ ਕੀਤਾ ਜਾਵੇ।
ਮੈਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜ਼ਿਆਦਾ ਦੇਰ ਹੁੰਦੀ ਜਾਂਦੀ?
ਬਹੁਤ ਜ਼ਿਆਦਾ ਦੇਰ ਹੋ ਚੁੱਕੀ ਜੀ।
ਤੇ ਜਾਂਦੇ ਜਾਂਦੇ ਇੱਕ ਪ੍ਰਧਾਨ ਸਾਹਿਬ ਤੋਂ ਲਾਸਟ ਇੱਕ ਸਵਾਲ। ਸੋ ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਮੈਂ ਤਾਂ ਤੁਹਾਡੇ ਤੋਂ ਇੱਕੋ ਹੀ ਸਵਾਲ ਕਰਨਾ ਹੁਣ ਜਾਂਦੇ ਜਾਂਦੇ ਕਿ ਹੁਣ ਅਸੀਂ ਪੂਰੀ ਤਰ੍ਹਾਂ ਲਾਮਬੰਦ ਹਾਂ ਦਿੱਲੀ ਵੱਲ ਜਾਣ ਨੂੰ?
ਹਾਂਜੀ, ਹੁਣ 18 ਤਰੀਕ ਤੱਕ ਜਿਹੜਾ ਉੱਥੋਂ ਸ਼ੰਭੂ ਬਾਰਡਰ ਤੋਂ ਜਾਣਾ, ਇੱਥੋਂ ਦਾ ਅਜੇ ਖਨੌਰੀ ਬਾਰਡਰ ਤੋਂ ਕੋਈ ਪ੍ਰੋਗਰਾਮ ਨਹੀਂ ਹੈਗਾ ਦਿੱਲੀ ਜਾਣ ਦਾ। ਸ਼ੰਭੂ ਬਾਰਡਰ ਤੋਂ ਉਹ 18 ਤਰੀਕ ਤੱਕ ਮੁਅੱਤਲ ਕੀਤਾ ਗਿਆ, 18 ਤਰੀਕ ਤੋਂ ਬਾਅਦ ਹੀ ਜਾਇਆ ਜਾਏਗਾ ਅੱਗੇ ਦਾ ਪ੍ਰੋਗਰਾਮ।
ਕਹਿਣਾ ਚਾਹੋਗੇ ਪੰਜਾਬੀਆਂ ਨੂੰ?
ਹਾਂਜੀ, ਪੰਜਾਬੀਆਂ ਨੂੰ, ਅਸੀਂ ਸਾਰੇ ਲੋਕਾਂ ਨੂੰ, ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਇਹ ਬੇਨਤੀ ਕਰਨੇ ਆ ਕਿ ਹੁਣ ਖਨੌਰੀ ਬਾਰਡਰ ਤੇ ਪਹੁੰਚਣ ਦਾ ਸਮਾਂ ਹੈ। ਤੇ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨੇ ਆ ਕਿ ਵੇਖੋ, ਪਹਿਲਾਂ ਮਿਸਲਾਂ ਸੀ, ਅੱਡ ਅੱਡ ਰਹਿੰਦੀਆਂ ਸੀ, ਜਦੋਂ ਕੌਮ ਤੇ ਭੀੜ ਪੈਂਦੀ ਸੀ, ਉਹ ਇਕੱਠੀਆਂ ਹੁੰਦੀਆਂ ਸੀ। ਤੇ ਇਹ ਜਿਹੜੇ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਖਨੌਰੀ ਬਾਰਡਰ ਤੇ ਆਉਣਾ ਚਾਹੀਦਾ ਹੈ ਤੇ ਉਹ ਦੇਰ ਨਾ ਕਰਨ, ਛੇਤੀ ਤੋਂ ਛੇਤੀ ਖਨੌਰੀ ਬਾਰਡਰ ਪਹੁੰਚਣ।
ਉਹ ਦੇਰ ਨਾ ਕਰਨ, ਛੇਤੀ ਤੋਂ ਛੇਤੀ ਖਨੌਰੀ ਬਾਰਡਰ ਪਹੁੰਚਣ, ਕਹਿਣਾ ਪ੍ਰਧਾਨ ਸਾਹਿਬ ਦਾ, ਕਿਉਂਕਿ ਗੱਲ ਬਿਲਕੁਲ ਸਹੀ ਹੈ, ਕਿਉਂਕਿ ਆਪਾਂ ਇਕੱਠੇ, ਪਿੱਛੇ ਮੈਂ ਟਿਕੈਤ ਸਾਹਿਬ ਦੀ ਕਰਕੇ ਗਿਆ ਇੰਟਰਵਿਊ, ਉਹਨਾਂ ਦਾ ਵੀ ਇਹੀ ਮੰਨਣਾ ਹੈ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ ਔਰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਦੇਖੋ, ਕਿਸਾਨ ਦੇ ਨਾਲ ਹੀ ਦੇਸ਼ ਚੱਲਦਾ ਹੈ, ਇਹ ਸਰਕਾਰਾਂ ਨੂੰ ਸਮਝਣਾ ਪਏਗਾ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ।